ਹਾਏ ਰੱਬਾ ਵੇ, ਬੇੜਾ ਤਰ ਜੇ ਵੇ, ਫੇਰ ਮੇਰੇ ਬੂਹੇ ਅੱਗੇ ਕਿਸੇ ਨੇ ਕੂੜਾ ਖਿਲਾਰਤਾ। ਇਹ ਪੱਕਾ ਨਾ ਸੁੱਕੀ ਜਿਹੀ ਦਾ ਕੰਮ ਹੋਣਾ ਈ। ਅੱਜ ਦੱਸਣੀ ਇਹਨੂੰ ਜਰਾ ਮੈਂ। ਨੀ ਬਾਹਰ ਨਿਕਲ ਅੱਜ ਜਰਾ ਤੂੰ।
ਨੀ ਹਾਂ, ਦੱਸ ਕੀ ਗੱਲ ਏ?
ਨੀ ਬੇੜਾ ਤਰ ਜੇ ਤੇਰਾ ਇਹੋ ਜਿਹੀ ਦਾ, ਸੁੱਕੀਏ ਜੀ ਇਹ।
ਐ ਜਨਾਨੀਆਂ ਲੜਦੀਆਂ ਪਈਆਂ ਨੇ, ਇਹਨਾਂ ਦੀ ਲੜਾਈ ਵੇਖਣ ਦਾ ਮਜ਼ਾ ਲੈਨੇ ਆ। ਕੋਈ ਸਕੀਮ ਲਾਉਣਾ ਵਾ।
ਜਦੋਂ ਵੇਖੋ ਮੇਰੇ ਬੂਹੇ ਅੱਗੇ ਕੂੜਾ ਖਿਲਾਰ ਛੱਡਦੀ ਆ।
ਆਹੋ, ਮੈਂ ਹੀ ਰਹਿ ਗਈ ਖਿਲਾਰਨ ਵਾਲੀ, ਮੋਟੋ ਜੀ ਆਈ ਇੱਥੇ।
ਅੰਨਾ ਬਣਦਾ ਡਰਾਮਾ ਕਰਨਾ, ਜੇ ਲਾਗੇ ਗਿਆ ਤੇ ਇਹਨਾਂ ਰੁਕ ਜਾਣਾ ਵਾ, ਹਟ ਜਾਣਾ ਵਾ। ਅੰਨਾ ਬਣ ਕੇ ਨਜ਼ਾਰਾ ਲੈਨੇ ਇਹਨਾਂ ਦੀ ਲੜਾਈ ਦਾ।
ਨੀ ਅੱਜ ਵੇਖ ਤੇਰਾ ਮੈਂ ਕੀ ਜਲੂਸ ਕੱਢਦੀ, ਤੈਨੂੰ ਛੱਡਣਾ।
ਤੇਰਾ ਵੀ ਨਾਲ ਹੀ ਕੱਢਾਂਗੀ ਮੈਂ ਇੱਥੇ।
ਚੰਗਾ, ਦੱਸ ਤਾਂ ਸਹੀ ਮੈਨੂੰ।
ਹਾਂ।
ਅੰਨੇ ਦੀ ਰੰਨੇ।
ਤੂੰ ਵੀ ਤਾਂ ਅੰਨੇ ਦੀ ਰੰਨੇ ਐ।
ਅੰਨਾ ਬਣਦੇ ਵੇਖਿਆ ਫਾਇਦੇ, ਦੋ ਦੋ ਵਹੁਟੀਆਂ ਬਣਦੀਆਂ ਮੇਰੀਆਂ।
ਨਾ ਅੰਨਾ ਰੱਖੇ ਆਪਣੀ ਮਾਂ ਨੂੰ।
ਅੰਨਾ ਰੱਖੇ ਆਪਣੀ ਭੈਣ ਨੂੰ।
ਨੀ ਅਸੀਂ ਕਾਹਤੋਂ ਅੰਨੇ ਦੀਆਂ ਰੰਨਾਂ
ਰੰਨਾਂ ਬਣੀਏ, ਉਹੀ ਗੱਲ।
ਆ ਵੇਖੋ, ਤੁਹਾਡੇ ਅੱਗੇ ਜੋੜੇ ਹੱਥ, ਬੀਬਾ ਆਪਣੀ ਲੜਾਈ ਆਪ ਲੜੋ, ਅੰਨੇ ਦੇ ਟੱਬਰ ਨੂੰ ਕਿਉਂ ਵਿੱਚ ਲੈਂਦੀਆਂ ਜੇ?